ਮਰ ਜਾਣਿਓ। ਅਸੀਂ ਸਵੇਰ ਤੋਂ ਉੱਠ ਕੇ ਨਾ ਪਾਠ ਨਾ ਪਾਣੀ ਨਹੀਂ ਹੈਗਾ ਗਾ, ਨਹਾਵਾਂਗੇ ਧੋਵਾਂਗੇ ਤਾਂ ਹੀ ਪਾਠ ਪੂਜਾ ਕਰਾਂਗੇ। ਮਰ ਜਾਣੇ, ਆ ਕੇ ਜਿੱਤ ਕੇ ਬਹਿ ਗਏ ਹੋ ਤੇ ਪਬਲਿਕ ਤੁਹਾਨੂੰ ਰੋਂਦੀ ਪਈ ਏ, ਤਾਂ ਤੁਹਾਨੂੰ ਰੋਣਾ। ਅਸੀਂ ਬਿਮਾਰ ਹੋ ਗਏ ਪਾਣੀ ਭਰ ਭਰ ਕੇ। ਜੇ ਸਾਨੂੰ ਕੁਛ ਹੋ ਗਿਆ, ਜ਼ਿੰਮੇਵਾਰ ਜਿਹੜੇ ਜਿੱਤੇ ਨੇ ਉਹ ਹੋਣਗੇ ਬਸ।
ਹਾਏ ਹਾਏ ਤਾਂ ਕਰ ਦੋ।
ਹਾਏ ਹਾਏ।
ਬਹਿ ਵੀ ਜਾਂਦੇ, ਬਹਿ ਵੀ ਜਾਂਦੇ, ਬਹਿ ਵੀ ਸਾਰਾ ਵੀਰੇ, ਸਾਰਾ ਘੁਮਾ ਦੀ। ਇੱਕ ਮਿੰਟ, ਪਹਿਲਾਂ ਇੱਦਾਂ ਹੀ ਬਣਾਇਓ, ਪਹਿਲਾਂ ਇੱਦਾਂ ਹੀ ਬਣਾ ਲਿਓ। ਚਲੋ ਹਾਂਜੀ ਭੂਆ ਜੀ, ਇੱਕ ਮਿੰਟ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖੜਾ ਹਾਂ ਵਾਰਡ ਨੰਬਰ ਬਵੰਜਾ, ਮੁਹੱਲਾ ਮਨਜੀਤ ਨਗਰ, ਜੋ ਕਿ ਇੱਥੇ ਤਕਰੀਬਨ ਛੇ ਮਹੀਨੇ ਹੋ ਗਏ ਨੇ ਇੱਥੇ ਟਿਊਬਵੈੱਲ ਕਨੈਕਸ਼ਨ ਸ਼ੁਰੂ ਹੋਇਆ ਹੈ। ਟਿਊਬਵੈੱਲ ਕਨੈਕਸ਼ਨ ਤਾਂ ਸ਼ੁਰੂ ਹੋ ਗਿਆ ਹੈ, ਪਰ ਅ, ਆਪ ਜੀ ਦੇ ਸਾਹਮਣੇ ਸੰਗਤ ਰੂਬਰੂ ਹੋ ਰਹੀ ਹੈ, ਇਹਨਾਂ ਨੂੰ ਇੱਕ ਦਿੱਕਤ ਪਰੇਸ਼ਾਨੀ ਆ ਰਹੀ ਹੈ। ਭੈਣ ਜੀ, ਕੀ ਕਹਿਣਾ ਚਾਹੋਗੇ, ਕਿੰਨੇ ਟਾਈਮ ਤੋਂ ਪਾਣੀ ਦੀ ਦਿੱਕਤ ਪਰੇਸ਼ਾਨੀ ਹੈ?
ਮਹੀਨੇ ਤਾਂ ਪਾਣੀ ਨਹੀਂ ਜੀ ਸਾਡੇ ਇੱਥੇ ਆ ਰਿਹਾ। ਚਾਰ ਮਹੀਨੇ।
ਸਾਰੀ ਪਬਲਿਕ ਬੜੀ ਤੰਗ ਜੇ ਮਨਜੀਤ ਨਗਰ ਚ। ਹਾਂ, ਅੱਜ ਘੱਟੋ ਘੱਟ ਪੰਜ ਮਹੀਨੇ ਗਏ, ਨਾ ਪਾਣੀ ਨਾ ਲਾਈਟ। ਉਹਦਾ ਲਾਈਟ ਦਾ ਧਰਨਾ ਦਿੱਤਾ ਸੀ, ਲਾਈਟ ਆ ਗਈ ਹੈ। ਹੁਣ ਅੱਜ ਪੰਜ ਮਹੀਨੇ ਹੋ ਗਏ, ਜਿਨ੍ਹਾਂ ਦੇ ਘਰ ਬੱਚੇ
ਸੋ ਤੁਹਾਨੂੰ ਦਿਖਾ ਰਹੇ ਹਾਂ ਜਨਤਾ ਦੇ ਰੂਬਰੂ ਜਨਤਾ ਦੀ ਦੁੱਖ ਤਕਲੀਫਾਂ ਪਰੇਸ਼ਾਨੀਆਂ ਕਿ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਰਹੀ ਹੈ। ਛੋਟੇ ਬੱਚਿਆਂ ਤੋਂ ਲੈ ਕੇ ਸਾਰੇ ਵਰਗ ਦੁਖੀ ਨੇ। ਅੱਜ ਅਸੀਂ ਪ੍ਰਸ਼ਾਸਨ ਦੀ, ਸਰਕਾਰ ਦੀ, ਮੌਜੂਦਾ ਦੀ ਅਸੀਂ ਮੁਰਦਾਬਾਦ ਕਰਦੇ ਹਾਂ। ਆਮ ਆਦਮੀ ਸਰਕਾਰ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਕਾਰਪੋਰੇਸ਼ਨ ਪ੍ਰਸ਼ਾਸਨ ਮੁਰਦਾਬਾਦ! ਕਾਰਪੋਰੇਸ਼ਨ ਪ੍ਰਸ਼ਾਸਨ। ਵੀਰੇ, ਸਾਰਾ ਘੁਮਾ ਦੀ। ਇੱਕ ਮਿੰਟ, ਪਹਿਲਾਂ ਇੱਦਾਂ ਹੀ ਬਣਾਇਓ, ਪਹਿਲਾਂ ਇੱਦਾਂ ਹੀ ਬਣਾ ਲਿਓ। ਚਲੋ ਹਾਂਜੀ ਭੂਆ ਜੀ, ਇੱਕ ਮਿੰਟ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖੜਾ ਹਾਂ ਵਾਰਡ ਨੰਬਰ ਬਵੰਜਾ, ਮੁਹੱਲਾ ਮਨਜੀਤ ਨਗਰ, ਜੋ ਕਿ ਇੱਥੇ ਤਕਰੀਬਨ ਛੇ ਮਹੀਨੇ ਹੋ ਗਏ ਨੇ ਇੱਥੇ ਟਿਊਬਵੈੱਲ ਕਨੈਕਸ਼ਨ ਸ਼ੁਰੂ ਹੋਇਆ ਹੈ। ਟਿਊਬਵੈੱਲ ਕਨੈਕਸ਼ਨ ਤਾਂ ਸ਼ੁਰੂ ਹੋ ਗਿਆ ਹੈ, ਪਰ ਅ, ਆਪ ਜੀ ਦੇ ਸਾਹਮਣੇ ਸੰਗਤ ਰੂਬਰੂ ਹੋ ਰਹੀ ਹੈ, ਇਹਨਾਂ ਨੂੰ ਇੱਕ ਦਿੱਕਤ ਪਰੇਸ਼ਾਨੀ ਆ ਰਹੀ ਹੈ। ਭੈਣ ਜੀ, ਕੀ ਕਹਿਣਾ ਚਾਹੋਗੇ, ਕਿੰਨੇ ਟਾਈਮ ਤੋਂ ਪਾਣੀ ਦੀ ਦਿੱਕਤ ਪਰੇਸ਼ਾਨੀ ਹੈ?
ਮਹੀਨੇ ਤਾਂ ਪਾਣੀ ਨਹੀਂ ਜੀ ਸਾਡੇ ਇੱਥੇ ਆ ਰਿਹਾ। ਚਾਰ ਮਹੀਨੇ।
ਸਾਰੀ ਪਬਲਿਕ ਬੜੀ ਤੰਗ ਜੇ ਮਨਜੀਤ ਨਗਰ ਚ। ਹਾਂ, ਅੱਜ ਘੱਟੋ ਘੱਟ ਪੰਜ ਮਹੀਨੇ ਗਏ, ਨਾ ਪਾਣੀ ਨਾ ਲਾਈਟ।
ਉਹਦਾ ਲਾਈਟ ਦਾ ਧਰਨਾ ਦਿੱਤਾ ਸੀ, ਲਾਈਟ ਆ ਗਈ ਹੈ। ਹੁਣ ਅੱਜ ਪੰਜ ਮਹੀਨੇ ਹੋ ਗਏ ਨੇ, ਜਿਨ੍ਹਾਂ ਦੇ ਘਰ ਬੱਚੇ ਹੋਣ ਵਾਲੇ ਨੇ, ਕਿੱਥੋਂ ਜਾਣਗੇ ਜੀ?
ਸੋ ਤੁਹਾਨੂੰ ਦਿਖਾ ਰਹੇ ਹਾਂ ਜਨਤਾ ਦੇ ਰੂਬਰੂ ਜਨਤਾ ਦੀ ਦੁੱਖ ਤਕਲੀਫਾਂ ਪਰੇਸ਼ਾਨੀਆਂ ਕਿ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਆ ਰਹੀ ਹੈ। ਛੋਟੇ ਬੱਚਿਆਂ ਤੋਂ ਲੈ ਕੇ ਸਾਰੇ ਵਰਗ ਦੁਖੀ ਨੇ। ਅੱਜ ਅਸੀਂ ਪ੍ਰਸ਼ਾਸਨ ਦੀ, ਸਰਕਾਰ ਦੀ, ਮੌਜੂਦਾ ਦੀ ਅਸੀਂ ਮੁਰਦਾਬਾਦ ਕਰਦੇ ਹਾਂ। ਆਮ ਆਦਮੀ ਸਰਕਾਰ ਮੁਰਦਾਬਾਦ, ਆਮ ਆਦਮੀ ਸਰਕਾਰ ਮੁਰਦਾਬਾਦ, ਕਾਰਪੋਰੇਸ਼ਨ ਪ੍ਰਸ਼ਾਸਨ ਮੁਰਦਾਬਾਦ, ਕਾਰਪੋਰੇਸ਼ਨ ਪ੍ਰਸ਼ਾਸਨ। ਵਾਹਿਗੁਰੂ ਜੀ ਕੀ ਫਤਿਹ।
ਹੁੰਦਾ ਤੁਹਾਡੀ ਜਿੰਦਾ ਨੂੰ ਆ ਵੇਖੋ ਬੱਚੇ, ਇਹ ਵੇਖੋ।
ਅਸੀਂ ਖੜੇ ਹਾਂ ਵਾਰਡ ਨੰਬਰ ਬਵੰਜਾ, ਜੋ ਕਿ ਮੁਹੱਲਾ ਇਲਾਕਾ ਮਨਜੀਤ ਨਗਰ। ਇੱਥੇ ਤਕਰੀਬਨ ਪੰਜ ਛੇ ਮਹੀਨੇ ਹੋ ਗਏ ਹੈ, ਸਰਕਾਰ ਵੱਲੋਂ ਇੱਕ ਟਿਊਬਵੈੱਲ ਕਨੈਕਸ਼ਨ ਲਾਇਆ ਗਿਆ ਸੀਗਾ, ਜੋ ਕਿ ਬਹੁਤ ਵੱਡਾ ਕੋਈ ਪ੍ਰੋਜੈਕਟ ਨਹੀਂ, ਛੋਟਾ ਜਿਹਾ ਪ੍ਰੋਜੈਕਟ ਹੈ, ਪਰ ਦੇਖਣ ਚ ਆ ਰਿਹਾ ਕਿ ਸੰਗਤ ਨੂੰ ਲਗਾਤਾਰ ਦਿਨ ਬਰ ਦਿਨ ਦਿੱਕਤ ਪਰੇਸ਼ਾਨੀ ਆ ਰਹੀ ਹੈ ਪੀਣ ਵਾਲੇ ਪਾਣੀ ਦੀ। ਹੁਣ ਆਪਾਂ ਸਾਰੇ ਜਾਣੂ ਆ ਕਿ ਜੇਕਰ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ ਤਾਂ ਉਹਦੇ ਨਾਲ ਕਈ ਸਮੱਸਿਆਵਾਂ ਆਉਂਦੀਆਂ ਨੇ। ਸੋ ਪ੍ਰਸ਼ਾਸਨ ਨੂੰ ਕਈ ਦਫਾ ਬੇਨਤੀ ਕੀਤੀ ਗਈ ਹੈ, ਸਰਕਾਰਾਂ ਨੂੰ ਬੇਨਤੀ ਕੀਤੀ ਗਈ ਹੈ, ਮੌਜੂਦਾ ਕੌਂਸਲਰ ਜਿਹੜੇ ਬਣੇ ਆ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ, ਪਰ ਆਮ ਆਪ ਆਪ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆ ਤੁਹਾਨੂੰ ਜਨਤਾ ਦੇ ਰੂਬਰੂ ਕਰ ਰਹੇ ਆ।
ਹਾਂ
ਭਾਜੀ ਆਓ ਜੀ। ਹਾਂਜੀ, ਕੀ ਕਹਿ ਰਹੇ ਤੁਸੀਂ?
ਹਾਂਜੀ, ਅਸੀਂ ਪਹਿਲੀ ਗੱਲ ਜੀ ਸਿੱਧੂ ਵੀਰ ਜੀ ਨੂੰ ਸਤਿ ਸ੍ਰੀ ਅਕਾਲ ਆਮ ਪਾਰਟੀ ਨੂੰ।
ਕੋਲੇ ਆ ਕੇ ਕਰੋ ਭਾਜੀ, ਭਾਜੀ ਕੋਲੇ ਆ ਜਾਓ।
ਬਾਕੀ ਅਸੀਂ ਆਮ ਪਾਰਟੀ ਲਿਆ ਕੇ ਬੜਾ ਪਛਤਾ ਰਹੇ ਹਾਂ ਜੀ, ਔਰ ਅਸੀਂ ਲੋਕਾਂ ਤੇ ਗੱਲਾਂ ਨਹੀਂ ਕਰਦੇ ਸਮਝ ਕੇ। ਇਹ ਬੀਬੀਆਂ ਭੈਣਾਂ ਕੋਲ ਇੰਨੀਆਂ ਵੋਟਾਂ ਲਾ ਕੇ ਦਿੱਤੀਆਂ ਨੇ ਤੁਹਾਨੂੰ, ਇੱਕ ਮਨਜੀਤ ਨਗਰ ਚ ਤੁਹਾਡੇ ਕੋਲ ਟਿਊਬਵੈੱਲ ਨਹੀਂ ਲੱਗਾ। ਤੁਹਾਡੇ ਕੋਲ ਮਨਜੀਤ ਨਗਰ ਦੀਆਂ ਕਸਮ ਗਿਆ ਬਾਰਾਂ ਨੰਬਰ ਸਾਰੇ ਬਾਕੀ ਦੁਨੀਆ ਸਾਹਮਣੇ, ਪਰ ਮਨਜੀਤ ਨਗਰ ਪਤਾ ਨਹੀਂ ਕਾਹ ਤੋਂ ਦੋਗਲੀ ਹੈ ਜਾਂ ਖਾਨ ਘੇਰੀ ਹੈ। ਬਾਕੀ ਅਸੀਂ ਕਿਸੇ ਕੋਲ ਨਾ ਰੁਪਿਆ ਲਿਆ ਨਾ ਲਾਤਰ।
ਚਲੋ ਮੁਰਦਾਬਾਦ ਕਰ ਦੋ। ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ, ਕਾਰਪੋਰੇਸ਼ਨ ਪ੍ਰਸ਼ਾਸਨ, ਕਾਰਪੋਰੇਸ਼ਨ ਪ੍ਰਸ਼ਾਸਨ। ਸੋ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਟਿਊਬਵੈੱਲ, ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਆਹ ਇੱਕ ਟਿਊਬਵੈੱਲ ਦਾ ਕਨੈਕਸ਼ਨ ਹੈ ਜੋ ਕਿ ਛੇ ਮਹੀਨੇ ਹੋ ਗਏ ਨੇ।
ਇਹ ਵੇਖੋ ਜੀ, ਇਹ ਵੇਖੋ ਟਿਊਬਵੈੱਲ ਪੁੱਟੇ ਨੂੰ ਕਿੰਨਾ ਚਿਰ ਹੋ ਗਿਆ।
ਤੁਸੀਂ ਦੇਖੋ। ਹਾਂਜੀ, ਹੁਣ ਦੱਸੋ ਇੱਧਰ
ਇਹ ਵੇਖੋ ਟਿਊਬਵੈੱਲ ਪੁੱਟੇ ਨੂੰ ਆ ਤਿੰਨ ਮਹੀਨੇ ਹੋ ਗਏ, ਟਿਊਬਵੈੱਲ ਦਾ ਕੰਮ ਨਹੀਂ ਹੋਇਆ ਜੀ। ਇਹ ਅੱਜ ਹੋਏਗਾ, ਕੱਲ ਹੋਏਗਾ। ਅੱਜ ਇਹ ਵੀ ਪਬਲਿਕ ਬੀਬੀਆਂ ਭੈਣਾਂ, ਇਹ ਬੀਬੀਆਂ ਭੈਣਾਂ ਕਿੱਥੇ ਜਾਵੇ, ਕਿਹਨਾਂ ਦੇ ਘਰ ਜਾ ਕੇ ਲੈਣ ਜੀ? ਇੰਨਾ ਚਿਰ ਹੋ ਗਿਆ। ਫਿਰ ਤੁਸੀਂ ਕਹਿੰਦੇ ਵੀ ਬੋਲਦੇ ਨੇ ਬੀਬੀਆਂ, ਬੀਬੀਆਂ ਦਾ ਧਰਨਾ ਤੁਹਾਡੇ ਕੋਲ ਸਾਹਮਣੇ ਨਹੀਂ ਜਾਣਾ। ਤੁਹਾਨੂੰ ਬੜਾ ਔਖਾ ਆਏਗਾ, ਤੁਹਾਨੂੰ ਬਹੁਤ ਔਖਾ ਆਏਗਾ। ਹਾਂ।
ludhiana ਦੇ ਵਾਰਡ ਨੰਬਰ ਬਵੰਜਾ ਦੇ ਆਤਮਨਗਰ ਇਲਾਕੇ ਦੇ ਵਿੱਚ ਲੋਕਾਂ ਨੂੰ ਲੰਬੇ ਸਮੇਂ ਤੋਂ ਪਾਣੀ ਦੀ ਸਮੱਸਿਆ ਆ ਰਹੀ ਹੈ ਤੇ ਮੌਜੂਦਾ ਸਰਕਾਰ ਦੇ ਲਾਰਿਆਂ ਦੇ ਖਿਲਾਫ ਅੱਜ ਲੋਕਾਂ ਨੇ ਖੁੱਲ੍ਹ ਕੇ ਮੋਰਚਾ ਖੋਲ੍ਹਿਆ ਤੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਲੋਕਾਂ ਦਾ ਕੀ ਕੁਝ ਕਹਿਣਾ ਰਿਹਾ, ਆਓ ਸੁਣਦੇ ਹਾਂ।
ਕੀ ਕਹਿਣਾ ਚਾਹੋਗੇ?
ਭਾਜੀ, ਪਾਣੀ ਨਹੀਂ ਆਉਂਦਾ, ਪੰਜ ਛੇ ਮਹੀਨੇ ਹੋ ਗਏ ਆ ਸਾਨੂੰ, ਇੰਨਾ ਪਰੇਸ਼ਾਨ ਹੋਏ ਹੋਏ ਆ। ਪਾਣੀ ਗੰਦਾ ਆ ਰਿਹਾ, ਜੇ ਆਉਂਦਾ ਤਾਂ ਗੰਦਾ ਆ ਰਿਹਾ ਲੈਟਰੀਨ ਵਾਲਾ ਪਾਣੀ।
ਪੀਣ ਵਾਲੇ ਪਾਣੀ ਦੀ ਤਾਂ ਸਮੱਸਿਆ ਤਾਂ ਹੱਲ ਕਰੋ ਸਾਡੀ।
ਸ਼ੁਰੂ ਕੀਤਾ ਗਿਆ।
ਜੀ ਚਾਰ ਮਹੀਨੇ ਹੋ ਗਏ ਨੇ ਨਾ ਪ- ਅੱਜ ਚਾਰ ਮਹੀਨੇ ਜੀ ਤਿੰਨ ਉਦਘਾਟਨ ਕਰ ਗਏ ਨੇ, ਪੈਪਾਂ ਪਾ ਗਏ ਨੇ, ਨਾ ਪਾਣੀ ਨਾ ਪਾਣੀ ਦੀ ਜਾਤ। ਕੋਈ ਇੱਥੇ ਬੰਦੇ ਨਹੀਂ, ਕੋਈ ਇੱਥੇ ਜਨਾਨੀਆਂ ਨਹੀਂ, ਜਿਹੜਾ ਕੋਈ ਸਾਡਾ ਕੋਈ ਐਮਐਲ ਆਵੇ ਜਾਂ ਕ- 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 ਕੁਲਵੰਤ ਸਿੰਘ ਸਿੱਧੂ ਆਇਆ ਸਾਡਾ ਦੁੱਖ ਸੁੱਖ ਸੁਣ, ਨਾ ਕਹਿਣਾ ਸਿੰਘ ਸਾਡਾ ਦੁੱਖ ਸੁੱਖ ਆਇਆ। ਵੋਟਾਂ ਲੈਣੀਆਂ ਨੇ, ਵੋਟਾਂ ਫੇਰ ਆਂਦੀਆਂ ਤੇ ਜਾਂਦੀਆਂ ਹੀ ਰਹਿਣੀਆਂ ਨੇ। ਤੁਹਾਨੂੰ ਫਿਰ ਉਸ ਟਾਈਮ ਮੋਲਾ ਸਿਖਾਵਾਂਗੇ।
ਵੋਟਾਂ ਫੇਰ ਆ ਜਾਣੀਆਂ ਹੁਣ, ਠੀਕ ਆ ਨਾ? ਅਸੀਂ ਪਾਣੀ ਤੇ ਇੰਨੇ ਔਖੇ ਆ, ਇੰਨਾ ਗੰਦਾ ਪਾਣੀ, ਪਾਣੀ ਨਹੀਂ ਹੈਗਾ ਸਾਡੇ ਘਰੇ। ਬਾਲਟੀ ਪਾਣੀ ਦੇ ਲੋਕਾਂ ਘਰ ਲੈਣ ਜਾਂਦੇ, ਕੋਈ ਦਿੰਦਾ ਹੀ ਨਹੀਂ ਪਾਣੀ।
ਕੀ ਕਹਿਣਾ ਚਾਹੋਗੇ?
ਭਾਜੀ, ਪਾਣੀ ਨਹੀਂ ਆਉਂਦਾ, ਪੰਜ ਛੇ ਮਹੀਨੇ ਹੋ ਗਏ ਆ ਸਾਨੂੰ ਇੰਨਾ ਪਰੇਸ਼ਾਨ ਹੋਏ ਹੋਏ ਆ। ਪਾਣੀ ਗੰਦਾ ਆ ਰਿਹਾ, ਜੇ ਆਉਂਦਾ ਤਾਂ ਗੰਦਾ ਆ ਰਿਹਾ ਲੈਟਰੀਨ ਵਾਲਾ ਪਾਣੀ। ਪੀਣ ਵਾਲੇ ਪਾਣੀ ਦੀ ਤਾਂ ਸਮੱਸਿਆ ਤਾਂ ਹੱਲ ਕਰੋ ਸਾਡੀ।
ਸ਼ੁਰੂ ਕੀਤਾ ਗਿਆ।
ਜੀ ਚਾਰ ਮਹੀਨੇ ਹੋ ਗਏ ਨੇ ਨਾ ਪ- ਅੱਜ ਚਾਰ ਮਹੀਨੇ ਜੀ ਤਿੰਨ ਉਦਘਾਟਨ ਕਰ ਗਏ ਨੇ, ਪੈਪਾਂ ਪਾ ਗਏ ਨੇ, ਨਾ ਪਾਣੀ ਨਾ ਪਾਣੀ ਦੀ ਜਾਤ। ਕੋਈ ਇੱਥੇ ਬੰਦੇ ਨਹੀਂ, ਕੋਈ ਇੱਥੇ ਜਨਾਨੀਆਂ ਨਹੀਂ, ਜਿਹੜਾ ਕੋਈ ਸਾਡਾ ਕੋਈ ਐਮਐਲ ਆਵੇ ਜਾਂ ਕ- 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 ਕੁਲਵੰਤ ਸਿੰਘ ਸਿੱਧੂ ਆਇਆ ਸਾਡਾ ਦੁੱਖ ਸੁੱਖ ਸੁਣ, ਨਾ ਕਹਿਣਾ ਸਿੰਘ ਸਾਡਾ ਦੁੱਖ ਸੁੱਖ ਆਇਆ। ਵੋਟਾਂ ਲੈਣੀਆਂ ਨੇ, ਵੋਟਾਂ ਫੇਰ ਆਂਦੀਆਂ ਤੇ ਜਾਂਦੀਆਂ ਹੀ ਰਹਿਣੀਆਂ ਨੇ। ਤੁਹਾਨੂੰ ਫਿਰ ਉਸ ਟਾਈਮ ਮੋਲਾ ਸਿਖਾਵਾਂਗੇ।
ਵੋਟਾਂ ਫੇਰ ਆ ਜਾਣੀਆਂ ਹੁਣ, ਠੀਕ ਆ ਨਾ? ਅਸੀਂ ਪਾਣੀ ਤੇ ਇੰਨੇ ਔਖੇ ਆ, ਇੰਨਾ ਗੰਦਾ ਪਾਣੀ, ਪਾਣੀ ਨਹੀਂ ਹੈਗਾ ਸਾਡੇ ਘਰੇ। ਬਾਲਟੀ ਪਾਣੀ ਦੇ ਲੋਕਾਂ ਘਰ ਲੈਣ ਜਾਂਦੇ, ਕੋਈ ਦਿੰਦਾ ਹੀ ਨਹੀਂ ਪਾਣੀ।
ਗੱਲਾਂ ਕਰਨ ਬੜੇ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਵਾਰਡ ਨੰਬਰ ਬਵੰਜਾ, ਇਲਾਕਾ ਮਨਜੀਤ ਨਗਰ, ਜੋ ਕਿ ਪਿਛਲੇ ਪੰਜ ਛੇ ਮਹੀਨਿਆਂ ਪਹਿਲਾਂ ਇੱਕ ਦੇ ਟਿਊਬਵੈੱਲ ਕਨੈਕਸ਼ਨ ਸ਼ੁਰੂ ਕੀਤਾ ਗਿਆ ਸੀ, ਜਿਸ ਤਹਿਤ ਇੱਥੇ ਬੜੀ ਖੁਸ਼ੀ ਦੀ ਲਹਿਰ ਸੀ ਕਿ ਨਵਾਂ ਕਨੈਕਸ਼ਨ ਹੈ, ਪਰ ਕਨੈਕਸ਼ਨ ਐਸਾ ਲਾਇਆ ਗਿਆ ਕਿ ਅੱਜ ਚਾਰ ਤੋਂ ਪੰਜ ਛੇ ਮਹੀਨੇ ਹੋ ਗਏ, ਪਾਣੀ ਦੀ ਲਗਾਤਾਰ ਦਿੱਕਤ ਪਰੇਸ਼ਾਨੀ ਆ ਰਹੀ ਹੈ। ਸੰਗਤ ਹੈ ਜਿਹੜੀ ਬਹੁਤ ਹੀ ਦੁੱਖ ਤਕਲੀਫਾਂ ਦਾ ਸਾਹਮਣਾ ਕਰ ਰਹੀ ਹੈ ਪੀਣ ਵਾਲੇ ਪਾਣੀ ਦੇ ਸਿਵਾ, ਜਿਹੜਾ ਕਿ ਬਹੁਤ ਹੀ ਆਪਣਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੀ ਹੈ। ਇੱਕ ਅ, ਜਿਹੜਾ ਕਿ ਪਾਣੀ ਜੇਕਰ ਕੁਝ ਪਾਣੀ ਆ ਵੀ ਰਿਹਾ ਕਿਤੇ ਤਾਂ ਬਹੁਤ ਜ਼ਿਆਦਾ ਗੰਦਾ ਔਰ ਸੀਵਰੇਜ ਵਾਲਾ ਪਾਣੀ ਆ ਰਿਹਾ ਹੈ। ਸੋ ਪ੍ਰਸ਼ਾਸਨ ਨੂੰ ਵੀ ਕਈ ਦਫਾ ਬੇਨਤੀ ਕੀਤੀ ਗਈ ਹੈ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੋ ਅਸੀਂ ਇਹੀ ਅ, ਜੋ ਕਿ ਦੁੱਖ ਤਕਲੀਫ ਸਮਝਦੇ ਹੋਏ ਸਰਕਾਰ ਨੂੰ, ਪ੍ਰਸ਼ਾਸਨ ਨੂੰ ਹਦਾਇਤ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਜਿਹੜੀ ਦੁੱਖ ਤਕਲੀਫ ਪਰੇਸ਼ਾਨੀ ਦੂਰ ਕੀਤੀ ਜਾਵੇ, ਨਹੀਂ ਤਾਂ ਜਿਹੜਾ ਰੋਸ ਪ੍ਰਦਰਸ਼ਨ ਹੈ ਹੋਰ ਤਿੱਖਾ ਔਰ ਤੇਜ਼ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਾਂ ਕਰਨ ਬੜੇ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਵਾਰਡ ਨੰਬਰ ਬਵੰਜਾ, ਇਲਾਕਾ ਮਨਜੀਤ ਨਗਰ, ਜੋ ਕਿ ਪਿਛਲੇ ਪੰਜ ਛੇ ਮਹੀਨਿਆਂ ਪਹਿਲਾਂ ਇੱਕ ਦੇ ਟਿਊਬਵੈੱਲ ਕਨੈਕਸ਼ਨ ਸ਼ੁਰੂ ਕੀਤਾ ਗਿਆ ਸੀ, ਜਿਸ ਤਹਿਤ ਇੱਥੇ ਬੜੀ ਖੁਸ਼ੀ ਦੀ ਲਹਿਰ ਸੀ ਕਿ ਨਵਾਂ ਕਨੈਕਸ਼ਨ ਹੈ, ਪਰ ਕਨੈਕਸ਼ਨ ਐਸਾ ਲਾਇਆ ਗਿਆ ਕਿ ਅੱਜ ਚਾਰ ਤੋਂ ਪੰਜ ਛੇ ਮਹੀਨੇ ਹੋ ਗਏ, ਪਾਣੀ ਦੀ ਲਗਾਤਾਰ ਦਿੱਕਤ ਪਰੇਸ਼ਾਨੀ ਆ ਰਹੀ ਹੈ। ਸੰਗਤ ਹੈ ਜਿਹੜੀ ਬਹੁਤ ਹੀ ਦੁੱਖ ਤਕਲੀਫਾਂ ਦਾ ਸਾਹਮਣਾ ਕਰ ਰਹੀ ਹੈ ਪੀਣ ਵਾਲੇ ਪਾਣੀ ਦੇ ਸਿਵਾ, ਜਿਹੜਾ ਕਿ ਬਹੁਤ ਹੀ ਆਪਣਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੀ ਹੈ। ਇੱਕ ਅ, ਜਿਹੜਾ ਕਿ ਪਾਣੀ ਜੇਕਰ ਕੁਝ ਪਾਣੀ ਆ ਵੀ ਰਿਹਾ ਕਿਤੇ ਤਾਂ ਬਹੁਤ ਜ਼ਿਆਦਾ ਗੰਦਾ ਔਰ ਸੀਵਰੇਜ ਵਾਲਾ ਪਾਣੀ ਆ ਰਿਹਾ ਹੈ। ਸੋ ਪ੍ਰਸ਼ਾਸਨ ਨੂੰ ਵੀ ਕਈ ਦਫਾ ਬੇਨਤੀ ਕੀਤੀ ਗਈ ਹੈ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਅਸੀਂ ਇਹੀ ਅ, ਜੋ ਕਿ ਦੁੱਖ ਤਕਲੀਫ ਸਮਝਦੇ ਹੋਏ ਸਰਕਾਰ ਨੂੰ, ਪ੍ਰਸ਼ਾਸਨ ਨੂੰ ਹਦਾਇਤ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਜਿਹੜੀ ਦੁੱਖ ਤਕਲੀਫ ਪਰੇਸ਼ਾਨੀ ਦੂਰ ਕੀਤੀ ਜਾਵੇ, ਨਹੀਂ ਤਾਂ ਜਿਹੜਾ ਰੋਸ ਪ੍ਰਦਰਸ਼ਨ ਹੈ ਹੋਰ ਤਿੱਖਾ ਔਰ ਤੇਜ਼ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਵਾਰਡ ਨੰਬਰ ਬਵੰਜਾ, ਜੋ ਕਿ ਮੁਹੱਲਾ ਇਲਾਕਾ ਮਨਜੀਤ ਨਗਰ। ਇੱਥੇ ਤਕਰੀਬਨ ਪੰਜ ਛੇ ਮਹੀਨੇ ਹੋ ਗਏ ਹੈ, ਸਰਕਾਰ ਵੱਲੋਂ ਇੱਕ ਟਿਊਬਵੈੱਲ ਕਨੈਕਸ਼ਨ ਲਾਇਆ ਗਿਆ ਸੀਗਾ, ਜੋ ਕਿ ਬਹੁਤ ਵੱਡਾ ਕੋਈ ਪ੍ਰੋਜੈਕਟ ਨਹੀਂ, ਛੋਟਾ ਜਿਹਾ ਪ੍ਰੋਜੈਕਟ ਹੈ, ਪਰ ਦੇਖਣ ਚ ਆ ਰਿਹਾ ਕਿ ਸੰਗਤ ਨੂੰ ਲਗਾਤਾਰ ਦਿਨ ਬਰ ਦਿਨ ਦਿੱਕਤ ਪਰੇਸ਼ਾਨੀ ਆ ਰਹੀ ਹੈ ਪੀਣ ਵਾਲੇ ਪਾਣੀ ਦੀ। ਹੁਣ ਆਪਾਂ ਸਾਰੇ ਜਾਣੂ ਆ ਕਿ ਜੇਕਰ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ ਤਾਂ ਉਹਦੇ ਨਾਲ ਕਈ ਸਮੱਸਿਆਵਾਂ ਆਉਂਦੀਆਂ ਨੇ। ਸੋ ਪ੍ਰਸ਼ਾਸਨ ਨੂੰ ਕਈ ਦਫਾ ਬੇਨਤੀ ਕੀਤੀ ਗਈ ਹੈ, ਸਰਕਾਰਾਂ ਨੂੰ ਬੇਨਤੀ ਕੀਤੀ ਗਈ ਹੈ, ਮੌਜੂਦਾ ਕੌਂਸਲਰ ਜਿਹੜੇ ਬਣੇ ਆ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ, ਪਰ ਆਮ ਆਪ ਆਪ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆ ਤੁਹਾਨੂੰ ਜਨਤਾ ਦੇ ਰੂਬਰੂ ਕਰ ਰਹੇ ਆਪਾਂ ਜੀ। ਆਓ ਜੀ, ਹਾਂਜੀ, ਕੀ ਕਹਿ ਰਹੇ ਜੀ?
ਹਾਂਜੀ, ਅਸੀਂ ਪਹਿਲੀ ਗੱਲ ਜੀ ਸਿੱਧੂ ਵੀਰ ਜੀ ਨੂੰ ਸਤਿ ਸ੍ਰੀ ਅਕਾਲ ਆਮ ਪਾਰਟੀ ਨੂੰ।
ਕੋਲੇ ਆ ਕੇ ਕਰੋ ਭਾਜੀ। ਭਾਜੀ ਕੋਲੇ ਆ ਜਾਓ।
ਬਾਕੀ ਅਸੀਂ ਆਮ ਪਾਰਟੀ ਲਿਆ ਕੇ ਬੜਾ ਪਛਤਾ ਰਹੇ ਹਾਂ ਜੀ। ਔਰ ਅਸੀਂ ਲੋਕਾਂ ਤੇ ਗੱਲਾਂ ਨਹੀਂ ਕਰਦੇ ਸਮਝ ਕੇ ਇਹ ਬੀਬੀਆਂ ਭੈਣਾਂ ਕੋਲ ਇੰਨੀਆਂ ਵੋਟਾਂ ਲਾ ਕੇ ਦਿੱਤੀਆਂ ਨੇ ਤੁਹਾਨੂੰ, ਇੱਕ ਮਨਜੀਤ ਨਗਰ ਚ ਤੁਹਾਡੇ ਕੋਲ ਟਿਊਬਵੈੱਲ ਨਹੀਂ ਲੱਗਾ। ਤੁਹਾਡੇ ਕੋਲ ਮਨਜੀਤ ਨਗਰ ਨੇ ਕਸਮ ਗਿਆ ਬਾਰਾਂ ਨੰਬਰ ਸਾਰੇ ਬਾਕੀ ਦੁਨੀਆ ਸਾਹਮਣੇ, ਪਰ ਮਨਜੀਤ ਨਗਰ ਪਤਾ ਨਹੀਂ ਕਾਹਤੋਂ ਦੋਗਲੀ ਹੈ ਜਾਂ ਖਾਨ ਘੇਰੀਏ। ਬਾਕੀ ਅਸੀਂ ਕਿਸੇ ਕੋਲ ਨਾ ਰੁਪਿਆ ਲਿਆ ਨਾ ਲੈਤਾ।
ਚਲੋ ਮੁਰਦਾਬਾਦ ਕਰ ਦੋ। ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ, ਕਾਰਪੋਰੇਸ਼ਨ ਪ੍ਰਸ਼ਾਸਨ, ਕਾਰਪੋਰੇਸ਼ਨ ਪ੍ਰਸ਼ਾਸਨ। ਸੋ ਤੁਹਾਨੂੰ ਦਿਖਾ ਰਹੇ ਹਾਂ ਕਿ ਆਹ ਟਿਊਬਵੈੱਲ, ਸੋ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਆਹ ਇੱਕ ਟਿਊਬਵੈੱਲ ਦਾ ਕਨੈਕਸ਼ਨ ਹੈ ਜੋ ਕਿ ਛੇ ਮਹੀਨੇ ਹੋ ਗਏ ਨੇ।
ਇਹ ਵੇਖੋ ਜੀ, ਇਹ ਵੇਖੋ ਟਿਊਬਵੈੱਲ ਪੁੱਟੇ ਨੂੰ ਕਿੰਨਾ ਚਿਰ ਹੋ ਗਿਆ।
ਤੁਸੀਂ ਦੇਖੋ। ਹਾਂਜੀ, ਹੁਣ ਦੱਸੋ ਇੱਧਰ।
ਇਹ ਵੇਖੋ ਟਿਊਬਵੈੱਲ ਪੁੱਟੇ ਨੂੰ ਆ ਤਿੰਨ ਮਹੀਨੇ ਹੋ ਗਏ, ਟਿਊਬਵੈੱਲ ਦਾ ਕੰਮ ਨਹੀਂ ਹੋਇਆ ਜੀ। ਇਹ ਅੱਜ ਹੋਏਗਾ, ਕੱਲ ਹੋਏਗਾ। ਅੱਜ ਇਹ ਇੰਨੀ ਪਬਲਿਕ ਬੀਬੀਆਂ ਭੈਣਾਂ, ਇਹ ਬੀਬੀਆਂ ਭੈਣਾਂ ਕਿੱਥੇ ਜਾਵੇ, ਕਿਹਨਾਂ ਦੇ ਘਰ ਜਾਵੇ ਜੀ? ਇੰਨਾ ਚਿਰ ਹੋ ਗਿਆ। ਫਿਰ ਤੁਸੀਂ ਕਹਿੰਦੇ ਵੀ ਬੋਲਦੇ ਨੇ ਬੀਬੀਆਂ, ਬੀਬੀਆਂ ਦਾ ਧਰਨਾ ਤੁਹਾਡੇ ਕੋਲ ਸਾਂਭਿਆ ਨਹੀਂ ਜਾਣਾ। ਤੁਹਾਨੂੰ ਬੜਾ ਔਖਾ ਆਏਗਾ, ਤੁਹਾਨੂੰ ਬਹੁਤ ਔਖਾ ਆਏਗਾ।
ਵੋਟਾਂ ਲੈਣ ਨੂੰ ਤਾਂ ਆ ਜਾਂਦੇ, ਹੁਣ ਦੇਖੋ ਇਹਨਾਂ ਨੇ ਹਾਲਤ ਕੀ ਹੋਈ ਹੋਈ ਹੈ।
ਹਾਂ।